ਮੇਰੇ ਹੀ ਵੱਡੇ ਬ੍ਰਦਰ ਹੈ ਤੇ ਭਾਬੀ ਨਾਲ ਤੇ ਛੋਟਾ ਭਤੀਜਾ ਮੇਰੇ ਨਾਲ, ਤੇ ਉਹ ਦੋਵੇਂ ਆਪਦੇ ਬੇਟੇ ਨੂੰ ਮਿਲ ਕੇ ਆਉਂਦੇ ਪਏ ਸੀਗੇ ਤੇ ਇਹ ਤਾਂ ਆਪਦੀ ਸਾਈਡ ਸਹੀ ਸੀਗੇ ਤੇ ਉੱਪਰ ਸਰਕਾਰੀ ਬੱਸ ਕੋਈ ਆਈ ਹੈ ਤੇ ਉਹ ਉੱਪਰ ਚੜ੍ਹ ਗਈ ਹੈ ਤੇ ਮੌਕੇ ਤੇ ਭਰਾ ਦੀ ਡੈਥ ਹੋ ਗਈ ਹੈ, ਭਾਬੀ ਸੀਰੀਅਸ ਹੈ ਤੇ ਬੱਚਾ ਜਿਹੜਾ ਉਹ ਵੀ ਐਡਮਿਟ ਹੈ ਜੀ।
ਭਾਜੀ, ਕੀ ਲੱਗਦਾ ਵੀ ਤੇਜ਼ ਰਫ਼ਤਾਰ ਸੀ ਬੱਸ ਦੀ ਤਾਂ ਕਰਕੇ?
ਬੱਸ ਦੀ ਤੇਜ਼ ਰਫ਼ਤਾਰ ਬਿਲਕੁਲ ਗਲਤ ਸਾਈਡ ਤੋਂ ਆ ਰਹੀ ਸੀਗੀ ਤੇ ਸਾਡਾ ਤਾਂ ਮਤਲਬ ਕਿ ਮੌਕੇ ਤੇ ਵੀ ਤੁਸੀਂ ਫੋਟੋਆਂ ਵੀ ਦੇਖ ਸਕਦੇ ਹੋ, ਬਿਲਕੁਲ ਆਪਦੀ ਸਾਈਡ ਸਹੀ ਜਾ ਰਿਹਾ ਸੀਗਾ ਤੇ ਬੱਸ ਬੱਸ ਵਾਲੇ ਨੇ ਜੋ ਮਤਲਬ ਗਲਤ ਹੋਇਆ ਸਰ।
ਕਿੱਧਰ ਜਾ ਰਹੇ ਸੀ?
ਇਹ ਨਾ ਸਕੂਲ ਤੋਂ ਆਏ ਸੀ ਕੱਲ ਖੁਰਦ ਤੋਂ ਤੇ ਆਪਦੇ ਪਿੰਡ ਵਾਪਸ ਜਾ ਰਹੇ ਸੀ। ਅੱਗੋਂ ਰੋਡਵੇਜ਼ ਬੱਸ ਆ ਰਹੀ ਸੀ, ਉਹਨਾਂ ਨੇ ਗਲਤ ਹੋਣ ਕਰਕੇ ਨਾ ਇਹਨਾਂ ਦਾ ਐਕਸੀਡੈਂਟ ਹੋਇਆ ਹੈ।
ਕੀ ਉਹ ਜ਼ਿਆਦਾ ਰਫ਼ਤਾਰ ਸੀ?
ਜ਼ਿਆਦਾ, ਬਹੁਤ ਤੇਜ਼ ਜ਼ਿਆਦਾ ਰਫ਼ਤਾਰ ਸੀ ਇਹਨਾਂ ਦੀ।
ਉਹ ਕੰਟਰੋਲ ਨਹੀਂ ਹੋਈ?
ਨਹੀਂ, ਕੰਟਰੋਲ ਨਹੀਂ ਹੋਈ ਇਹਨਾਂ ਕੋਲ।
ਉੱਪਰ ਚੜ੍ਹ ਗਈ। ਕਿੱਧਰ ਤੇ ਜਾ ਰਹੇ ਸੀ?
ਉੱਪਰ ਚੜ੍ਹ ਗਈ, ਬਿਲਕੁਲ ਥੱਲੇ ਵੜ ਗਈ ਜੀ।
ਇਹ ਕਿੱਧਰ ਤੇ ਜਾ ਰਹੇ?
ਇਹ ਬਾਈਕ ਸੀ ਤਿੰਨ ਜਣੇ।
ਅੱਛਾ, ਮੋਟਰ।
ਇਹ ਸੀ, ਇੱਕ ਇਹਨਾਂ ਦੀ ਮਿਸੀ ਸੀ, ਇੱਕ ਬੇਟਾ ਸੀ ਇਹਨਾਂ ਦਾ।
ਇੱਕ ਸਾਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਬੱਸ ਸਟੈਂਡ ਬੱਸ ਦੇ ਵਿੱਚ ਬਾਈਕ ਨਾਲ ਐਕਸੀਡੈਂਟ ਹੋਇਆ ਸੀ ਕਿਲੇ ਵਾਲਾ ਚੌਂਕ ਤੇ, ਜਿਹਦੇ ਚ ਤਿੰਨ ਪਰਿਵਾਰਕ ਮੈਂਬਰ ਆਏ ਸੀ, ਇੱਕ ਮਦਰ, ਇੱਕ ਫਾਦਰ, ਇੱਕ ਛੋਟਾ ਬੱਚਾ ਸੀ। ਤੇ ਜਿਹੜੇ ਫਾਦਰ ਉਹਨਾਂ ਦੀ ਤਾਂ ਹੁਣੇ ਡੈਥ ਹੋ ਗਈ ਸੀ, ਤੇ ਬੋਡੀ ਨੂੰ ਆਪਾਂ ਮੋਰਚਰੀ ਸ਼ਿਫਟ ਕਰਵਾ ਦਿੱਤਾ ਹੈ ਤੇ ਮਦਰ ਤੇ ਛੋਟੇ ਬੱਚੇ ਨੂੰ ਆਪਾਂ ਫਰੀਦਕੋਟ ਰੈਫਰ ਕਰ ਦਿੱਤਾ ਹੈ।
ਕਾਫੀ ਗੰਭੀਰ ਸੱਟਾਂ?
ਹਾਂਜੀ, ਸਭ ਦੇ ਹੀ ਕਾਫੀ ਗੰਭੀਰ ਸੱਟਾਂ ਸੀ, ਬੱਚੇ ਦੇ ਵੀ ਤੇ ਮਾਤਾ ਜੀ ਦੇ ਵੀ।
ਇੱਕ ਦੀ ਡੈਥ।
ਜਿਹੜੀ ਬੱਸ ਆ ਜੀ, ਇਹ ਆ ਰਹੀ ਸੀ ਜੀ ਫਾਜ਼ਿਲਕਾ ਸਾਈਡ ਤੋਂ ਤੇ ਮੋਟਰਸਾਈਕਲ ਵਾਲੇ ਸਵਾਰ ਜਿਹੜੇ ਆ ਰਹੇ ਸੀ ਜੀ ਸ਼ਹਿਰ ਤੋਂ, ਤੇ ਸ਼ਹਿਰ ਤੋਂ ਆ ਰਹੇ ਸੀ ਤੇ ਇਹਨਾਂ ਨੇ ਜਦੋਂ ਫਾਜ਼ਿਲਕਾ ਰੋਡ ਤੇ ਚੜ੍ਹਨ ਲੱਗੇ ਜੀ, ਅੱਗੋਂ ਬੱਸ ਆ ਰਹੀ ਸੀ, ਪਤਾ ਨਹੀਂ ਜੀ ਇਹ ਥੱਲੇ ਹੀ ਵੜ ਗਿਆ ਆ ਕੇ, ਵੀ ਗਲਤੀ ਕਿਹਦੀ ਇਹਦੇ ਬਾਰੇ ਨਹੀਂ ਅਜੇ ਕਲੀਅਰ ਹੋ ਰਿਹਾ।
ਇਹ ਕਿੰਨੇ ਲੋਕ ਸਵਾਰ ਸੀ ਮੋਟਰਸਾਈਕਲ?
ਤਿੰਨ ਲੋਕ ਸਵਾਰ।
ਹਾਲਤ?